ਮੈਂ ਨਾ ਜੇ ਲਾਠੀ ਚਾਰਜ ਦਾ ਹੁਕਮ ਦਿੰਦੇ ਲੈ ਲਾ, ਮਾਸਾ ਨਹੀਂ ਤੇਰੇ ਤੇ ਗਿਲਾ, ਚਲਾ ਲਾ। ਜੇ ਤੇਰੇ ਤੇ ਗਿਲਾ ਹੋਊ ਤਾਂ ਮੈਨੂੰ ਕਹਿ ਦੀ। ਫਿਰ ਇਹਨੂੰ ਕਰੀਏ ਨਾ, ਤੁਸੀਂ ਸਾਨੂੰ ਛਲ ਕਰਕੇ ਇਹ ਕੋ ਖਾਂਦੇ ਆ, ਕਿਉਂ ਨਹੀਂ ਦੱਸਿਆ? ਜਵਾਬ ਦੇ ਦਿੰਦੇ ਹੋ। ਹਾਂ, ਗੱਲ ਗਲਤ ਆ ਵੀ ਫੇਰ ਗੱਲ ਮੈਂ ਨਾ ਪਿੱਛੇ ਹਟ ਜਾ, ਤੂੰ ਸਾਨੂੰ ਜਾਣਦਾ ਨਹੀਂ। ਨਹੀਂ ਵਾਲੀਆ ਸਾਹਿਬ, ਪਹਿਲੀ ਵਾਰ ਪੈਚ ਪਿਆ। ਮੈਂ ਨਾ ਪਿੱਛੇ ਹਟ ਜਾ, ਨਹੀਂ ਅਸੀਂ ਅੱਗੇ ਵਧਦੇ ਆ। ਮੰਨ ਲਈ ਨਾ, ਫੇਰ ਪਿੱਛੇ ਹਟ ਜਾ, ਫੇਰ ਪਿੱਛੇ ਹਟ ਜਾ, ਫੇਰ ਪਿੱਛੇ ਹਟ ਜਾ। ਉਹ ਕਾਕਾ ਗਾੜੀ ਜਾਣਾ, ਪਿੱਛੇ ਹਟ ਜਾਓ, ਆਪਣੇ ਪਛਾਓ, ਪਿੱਛੇ ਹਟ ਜਾਓ, ਪਿੱਛੇ ਹਟੋ, ਪਿੱਛੇ ਹਟੋ। ਉਹ ਕਾਕਾ ਗਾਂਹ ਨਹੀਂ ਜਾਣਾ, ਗਾਂਹ ਨਹੀਂ ਜਾਣਾ, ਮੈਂ ਕਹਤਾ ਨਹੀਂ ਜਾਣਾ ਗਾੜੀ। ਪਿੱਛੇ ਹਟ ਜਾਓ, ਪਿੱਛੇ ਲੈ ਕੇ ਬੰਦਾ ਲਿਆਓ, ਕਿਹਦੇ ਨਾਲ ਗੱਲ ਕਰੀਏ। ਵਾਲੀਆ ਸਾਹਿਬ, ਪਿੱਛੇ ਹਟ ਜਾਓ, ਮੈਂ ਨਾ ਵਾ ਗਲਤ ਕਰ ਰਹੇ ਜੇ। ਨਹੀਂ ਡੀਐਸਪੀ ਸਾਹਿਬ ਠੀਕ ਨਹੀਂ ਹੈ, ਪਿੱਛੇ ਹਟ ਜਾਓ, ਸਾਨੂੰ ਬੰਦਾ ਲਿਆਓ, ਗੱਲ ਕਿਹਦੇ ਨਾਲ ਕਰੀਏ।